ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਜਰਸੀ ਨੇ, ਦੋਂਦੀਆਂ ਨੇ, ਚੋਗੀਆਂ ਨੇ, ਚੰਗੀਆਂ ਟੌਪ ਕਲਾਸ ਵੈੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਭਾਈ?
ਵਧੀਆ ਠੀਕ ਠਾਕ, ਬਾਬਾ ਬੁੱਢਾ ਸਾਹਿਬ ਦੀ ਬਹੁਤ ਕਿਰਪਾ ਜੀ।
ਵਧੀਆ, ਠੀਕ ਹੈ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਭਾਈ।
ਨਾਮ ਦੀਪ ਸਿੰਘ ਜੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਠੀਕ ਹੈ ਜੀ।
ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ।
ਠੀਕ ਹੈ ਜੀ।
ਕਿਸੇ ਵੀਰ ਨੇ ਆਉਣਾ ਹੋ ਸਕਦਾ ਮਾਲੇਵਾਲ ਪੁਲ ਤੇ ਫੌਜੀ ਫਾਰਮ ਤੇ ਜਾਣਾ ਵਾ।
ਠੀਕ ਹੈ।
ਮਾਲੇਵਾਲ ਪੁਲ ਤੇ ਜਦੋਂ ਆਉਣਾ, ਪੁਲ ਦੇ ਨਾਲ ਹੀ ਸਾਹਮਣੇ ਕੋਠੀਆਂ ਕਿੱਲਾ ਇੱਕ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ 9872902905।
ਠੀਕ ਹੈ ਜੀ।
ਵੀਰ ਜੀ, ਆਪਣੇ ਕੋਲ ਅੱਜ ਦੋਂਦੀਆਂ ਚੋਗੀਆਂ ਵੱਛੀਆਂ ਪਹੁੰਚ ਚੁੱਕੀਆਂ ਵਾ, ਜਰਸੀ HF।
ਬਿਲਕੁਲ ਬਿਲਕੁਲ ਜੀ।
ਟੌਪ ਕਲਾਸ ਦੇ ਨਗੀਨੇ ਪਹੁੰਚੇ ਆ।
ਬਿਲਕੁਲ ਜੀ।
ਉਦੋਂ ਹੀ ਵੱਛੀਆਂ ਅੱਧਾ ਘੰਟਾ ਵੀਡੀਓ ਚੜ੍ਹਦਿਆਂ ਲੱਗਿਆ, ਇਹ ਪਹਿਲੇ ਫੋਨ ਤੇ ਵੱਛੀਆਂ ਗਈਆਂ, ਇਹ ਅੱਜ ਵੀ ਉਹੀ ਕੰਮ ਕਰਨੇ ਆ।
ਬਿਲਕੁਲ ਵੀਰ ਜੀ, ਬਿਲਕੁਲ।
ਉਦੋਂ ਤੁਹਾਡਾ ਪਰਸੋਂ ਉਦਾਂ ਵੀਡੀਓ ਪਾਉਣੀ, ਤੁਹਾਡਾ ਟਾਈਮ ਨਹੀਂ ਸੀ।
ਹਾਂਜੀ, ਹਾਂਜੀ।
ਤੇ ਮਾਲ ਵਿਕ ਗਿਆ, ਰਾਤ ਹੀ ਵੱਛੀਆਂ ਫੇਰ ਆਪਣੇ ਕੋਲ ਅੱਜ ਉਤਰੀਆਂ ਵਾ।
ਠੀਕ ਹੈ ਜੀ।
ਤੇ ਅੱਜ ਟੌਪ ਕਲਾਸ ਦੀਆਂ ਸਾਰੀਆਂ ਵੈੜਾਂ ਦਿਖਾਵਾਂਗੇ ਤੇ ਰੇਟ ਜਾਇਜ਼ ਹੋਣਗੇ।
ਬਿਲਕੁਲ ਬਿਲਕੁਲ ਵੀਰ ਜੀ, ਉਦੋਂ ਵੀ ਰੇਟ ਤੁਹਾਡੇ ਜਾਇਜ਼ ਸੀਗੇ, ਤਾਂ ਜਲਦੀ ਵਿਕ ਗਿਆ ਹਨਾ ਜੀ।
ਵੀਰ ਅੱਜ ਉੜਦੀਆਂ ਵਾਲੇ ਰੇਟ ਕਰਨੇ ਆ।
ਉੜਦੀਆਂ ਵਾਲੇ ਜਾਇਜ਼ ਨਿੱਕੇ ਨਿੱਕੇ ਮੁੱਲ ਹਨਾ ਜੀ।
ਹਾਂਜੀ।
ਬਾਕੀ ਤੁਹਾਡਾ ਪੁਰਾਣੇ ਟਾਈਮ ਤੋਂ, ਸਮੇਂ ਤੋਂ ਕੰਮ ਚੱਲਦੇ ਆ ਹਨਾ ਜੀ।
ਹਾਂਜੀ ਵੀਰ ਜੀ।
ਤੁਸੀਂ ਪਸ਼ੂ ਤੁਹਾਡਾ ਸਾਫ ਸੁਥਰਾ ਹੁੰਦਾ ਵਾ, ਰੇਟ ਜਾਇਜ਼ ਹੁੰਦਾ ਆ।
ਮਾਲ ਵੀਰ ਜੀ ਹੁੰਦਾ ਵਾ। ਤੇ ਬਾਕੀ ਵੀਰ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ, ਗੱਬਣਾਂ ਵੱਛੀਆਂ ਆਪਣੀਆਂ ਪਾਸ ਕਰਕੇ ਖੜੋ, ਸੂਈਆਂ ਜਿਹੜੀਆਂ ਉਹ ਇੱਥੋਂ ਚੋ ਕੇ ਖੜੋ, ਇੱਕ ਵਾਰ ਸੂਈ ਆ।
ਹਾਂਜੀ। ਬਿਲਕੁਲ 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 ਵੀਰ ਜੀ।
ਜਿਹੜੀ ਨਹੀਂ ਵੀਰ ਭਰਾ ਕੋ ਆਇਆ ਜਾਂਦਾ, ਆਪਣੀ ਵੀਡੀਓ ਕਾਲ ਤੇ ਪਾਸ ਕਰਾ ਲੇ ਵੱਛੀ।
ਬਿਲਕੁਲ ਵੀਰੇ, ਬਿਲਕੁਲ ਜੀ।
ਜੇ ਨਹੀਂ ਕਰਾਉਣੀ, ਆਨਲਾਈਨ ਘੱਲਾਂਗੇ ਤੇ ਆਪਣੀ ਉੱਤਰਦੀ ਵੱਛੀ ਪਾਸ ਕਰ ਲਈ।
ਬਿਲਕੁਲ ਵੀਰ ਜੀ, ਬਿਲਕੁਲ।
ਜੇ ਕਿਸੇ ਵੀਰ ਭਰਾ ਨੇ ਦੂਰੋਂ ਲਈ ਆ।
ਬਿਲਕੁਲ ਬਿਲਕੁਲ
ਬਾਕੀ ਆਪਣੀ ਪਿੱਛੇ ਦੀ ਦੰਦਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਵੀਰੇ।
ਹਾਂਜੀ।
ਬਿਲਕੁਲ ਜੀ, ਤੇ ਕਰੀਏ ਸ਼ੁਰੂ ਵੀਰੇ ਇਹਨਾਂ ਤੋਂ?
ਹਾਂਜੀ, ਇਹ ਦੋ ਦੰਦ ਵੱਛੀ ਆ ਵੀਰ ਜੀ।
ਦੋ ਦੰਦ ਵੈੜੀ ਆ ਗਈ ਹਨਾ ਜੀ।
ਹਾਂਜੀ, ਇਹ ਰਮਾਂਡਾ ਦੀ ਵੱਛੀ ਆਪ ਆ ਤੇ ਰਮਾਂਡਾ ਦਾ ਗਾਂ ਟੀਕਾ ਲਵਾਇਆ ਵਾ।
ਅੱਛਾ, ਰਮਾਂਡਾ ਦਾ ਟੀਕਾ ਲੱਗਿਆ ਇਹਨੂੰ।
ਹਾਂਜੀ।
ਠੀਕ ਹੈ ਜੀ।
ਤੋਂ ਵੱਛੀ ਲਈ ਆ, ਦੋਂਦੀ ਵੱਛੀ ਆ ਵੀਰ ਜੀ।
ਠੀਕ ਹੈ।
ਹਲੇ ਕਹਿਣ ਘਰ ਵਾਲਿਆਂ ਦੇ ਮੁਤਾਬਕ ਕਹਿਣ ਨੂੰ ਹਲੇ ਵੱਛੀ ਦਾ 1 ਮਹੀਨਾ ਪੂਰਾ ਪੈਂਦਾ ਰਹਿੰਦਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਸੱਜਣ ਬੰਦੇ ਕੋਲ ਲਈ ਆ।
ਠੀਕ ਹੈ ਜੀ, ਇੱਕ ਮਹੀਨਾ ਬਾਕੀ ਆ ਹਨਾ ਜੀ।
ਹਾਂਜੀ, ਇੱਕ ਮਹੀਨਾ।
ਬਿਲਕੁਲ। ਵੇਖੋ ਵੀਰੋ, ਰਮਾਡਾ ਦੀ ਵੱਛੀ ਆ ਗਈ ਆ, ਚੰਗਾ ਸੀਮਨ ਲੱਗਿਆ, ਚੰਗੀ ਵੈੜੀ ਆ, ਕੱਦ ਕਾਠ ਫੁੱਲ ਆ, ਪਰਸਨੈਲਿਟੀ ਦੇਖੋ। ਤੋਰੋ ਵੀਰ ਜੀ, ਤੋਰੋ, ਲੰਮੀ ਲੰਮੀ ਤੋਰ ਦੋ, ਇੱਥੋਂ ਘੁਮਾ ਦੋ।
ਇਹਦਾ ਮਾਂ ਦਾ 35 ਕਿਲੋ ਦਾ ਰਿਕਾਰਡ ਸੀ।
ਅੱਛਾ ਜੀ, ਲੰਮੀ ਤੋਰ ਦਿਓ ਮਾੜੀ ਜਿਹੀ, ਲੰਮੀ ਤੋਰ।
ਥੋੜੀ ਵੱਛੀ ਮੋਰੀ ਦੀ ਕਰਦੀ ਆ।
ਬਿਲਕੁਲ।
ਫਾਰਮ 'ਚ ਖੁੱਲੀ ਰਹੀ ਆ।
ਵੇਖੋ ਵੀਰੋ, ਚੰਗਾ ਰਿਕਾਰਡ ਦੱਸਦਾ ਵੀਰ, 35 ਲੀਟਰ ਦਾ ਰਿਕਾਰਡ ਰਿਹਾ ਇਹਦੀ ਮਾਂ ਦਾ। ਚੰਗੇ ਸੀਮਨ 'ਚ ਵੱਛੀ ਆ, ਗਾੜੀ ਵੀ ਚੰਗਾ ਸੀਮਨ ਲੱਗਿਆ ਹਨਾ ਜੀ।
ਹਾਂਜੀ ਹਾਂਜੀ, ਰਮਾਂਡਾ ਦਾ ਲੱਗਾ।
ਬਿਲਕੁਲ ਜੀ, ਇੱਕ ਮਹੀਨਾ ਬਾਕੀ ਆ ਵੀਰੇ।
ਇੱਕ ਮਹੀਨਾ ਵੀਰ ਜੀ, ਵੱਛੀ ਲੈ ਜਾਊਗੀ।
ਬਿਲਕੁਲ। ਵੇਖੋ ਵੀਰੇ, ਟੌਪ ਕਲਾਸ ਵੈੜੀ ਆ, ਫੇਸ ਕੁਆਲਿਟੀ ਚੈੱਕ ਕਰੋ ਜੀ, ਕਿਆ ਕਹਿਣੇ ਆ।
ਦੋ ਦੰਦ ਬੱਚਾ
ਦੋ ਦੰਦ ਆ ਗਈ।
ਵੀਰ ਜੀ, ਜੇ ਦੋਂਦੀ ਕਹਿਣ ਡਿਆ ਤੇ ਦੋਂਦੀ ਨਿਕਲੂਗੀ, ਇਹ ਨਹੀਂ ਚੌਗੀ ਹੋਊਗੀ ਦੋਂਦੀ ਆਖਿਆ ਤੇ।
ਠੀਕ ਹੈ ਵੀਰੇ।
ਹਾਂਜੀ।
ਬਿਲਕੁਲ।
ਆ ਜਾਓ ਵੀਰ ਜੀ, ਮੂੰਹ ਦਿਖਾ ਹੀ ਦਿੰਦੇ ਆ, ਆਜੋ ਦੰਦ ਦਿਖਾਓ।
ਠੀਕ ਹੈ ਜੀ,
ਵੇਖ ਲਓ ਕਹਾਂ ਦੱਸਾਂ ਦੀ ਬਾਈ ਹੋ ਜੂ।
ਲੈ ਦਿਖਾ ਦੇ।
ਆ ਵੇਖੋ
ਬਿਲਕੁਲ ਬਿਲਕੁਲ ਠੀਕ ਹੈ ਵੀਰ ਜੀ, ਠੀਕ ਹੈ
ਵੀਰ ਜੀ, ਜੋ ਦੱਸਾਂਗੇ ਉਹ ਨਿਕਲੂਗਾ, ਇਹ ਨਹੀਂ ਚੌਗੀ ਆ ਤੇ ਦੋਂਦੀ ਕਵਾਂਗੇ, ਜੋ ਕੁਝ ਹੈਗਾ ਉਹ ਦੱਸਾਂਗੇ।
ਬਿਲਕੁਲ। ਵੇਖੋ ਵੀਰੇ, ਥਣ ਹੋਣ ਤੋਂ ਬਹੁਤ ਵਧੀਆ ਕੱਢਣੀ ਦੀ ਵੱਛੀ, ਚੰਗਾ ਟੋਪਕਲਾ ਥਣ ਕੱਢਦੀ ਪਈ।
ਵੀਰ ਜੀ ਚੰਗੀ ਵੱਛੀ ਤਿਆਰ ਹੋ ਜੂਗੀ ਹਲੇ, ਕਿਉਂਕਿ 1 ਮਹੀਨਾ ਵੱਛੀ ਦਾ ਪਿਆ ਵਾ।
ਠੀਕ ਹੈ ਜੀ।
ਹਾਂਜੀ,
ਤੇ ਵੀਰੇ ਕੀ ਮੁੱਲ ਕਰ ਲੈਣਾ ਵੈੜ ਦਾ?
ਇਹਦਾ ਵੀਰ ਜੀ ਵੱਛੀ ਦਾ ਫੋਨ ਤੇ ਆਪਾਂ ਕਰਾਂਗੇ, ਫੋਨ ਤੇ ਕੋਈ ਵੀਰ ਭਰਾ ਪੁੱਛ ਲੇ, ਇਹਦਾ ਫੋਨ ਤੇ ਕਰਾਂਗੇ, ਕਿਉਂਕਿ ਹਾਲੇ ਵੱਛੀ ਕੱਚੀ ਆ।
ਫੋਨ ਤੇ ਮੁੱਲ ਕਰਨਾ ਇਹਦਾ? ਠੀਕ ਹੈ ਵੀਰੇ।
ਜਿਹੜੇ ਹੁਣ ਕਿਸੇ ਵੀਰ ਭਰਾ ਨੇ ਲੈਣੀ, ਹੁਣ ਦਾ ਮੁੱਲ ਹੋ ਜੂ ਕੱਚੀ ਦਾ, ਤੇ ਜੇ ਵੱਛੀ ਤਿਆਰ ਹੋ ਗਈ ਫਿਰ ਤਿਆਰ ਦਾ ਮੁੱਲ ਹੋ ਜੂਗਾ।
ਠੀਕ ਹੈ ਜੀ। ਬਾਕੀ ਵੀਰੇ ਜਾਇਜ਼ ਮੁੱਲ ਕਰ ਦਿਓ।
ਹਾਂਜੀ ਕਰਾਂਗੇ ਵੀਰ ਜੀ ਜਾਇਜ਼, ਜੇ ਕੋਈ ਹੁਣ ਵੀਰ ਭਰਾ 4 ਦਿਨ ਸਾਂਭ ਲੂ ਵੱਛੀ ਖੜ ਕੇ ਤੇ ਉਹ 10-20 ਹਜ਼ਾਰ ਐ ਦੇ ਦਾਂਗੇ।
ਹਾਂਜੀ
ਤੁਹਾਨੂੰ ਇਹ ਪਤਾ ਜਦੋਂ ਸਾਂਭਦੀ ਫਿਰ ਵੱਛੀ ਫਸ ਗਈ, ਉਦੋਂ ਦਾ ਰੇਟ ਫਿਰ ਵੱਖਰਾ ਹੀ ਹੋਣਾ।
ਠੀਕ ਹੈ ਜੀ। ਬਿਲਕੁਲ ਵੀਰੇ, ਬਿਲਕੁਲ ਜੀ।
ਹਾਂਜੀ, ਮੰਡੀ ਇਹੋ ਜਿਹੀਆਂ ਮੰਡੀ ਵਿਸਾਖੀ ਦੇ ਨਾ ਵੀਰ ਜੀ 1.25 ਲੱਖ ਦੀਆਂ, 1.5 1.5 ਦੀਆਂ ਵੱਛੀਆਂ ਵਿਕੀਆਂ ਇਹੋ ਜਿਹੀਆਂ, ਤੇ ਆਪਾਂ ਜਾਇਜ਼ ਦੇਵਾਂਗੇ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਰੇਟ ਜਾਇਜ਼ ਹੋ ਜਾਊਗਾ ਜੋ, ਵੱਛੀ ਟੌਪ ਕਲਾਸ ਆ। ਹਾਂਜੀ ਬਿਲਕੁਲ ਵੀਰੇ, ਬਿਲਕੁਲ ਠੀਕ ਹੈ ਵੀਰੇ। ਹਾਂਜੀ, ਦੂਜੇ ਨੰਬਰ ਤੇ ਆ ਗਈ, ਚਾਰ ਦੰਦ।
ਗਾੜੀ ਆ ਵੱਛੀ ਆ ਗਈ ਆ 4 ਦੰਦ, ਪਹਿਲਣ ਵੱਛੀ ਆ।
ਠੀਕ ਹੈ ਜੀ।
ਇਹ ਵੀ ਬਹੁਤ ਚੰਗੀ ਜਰਸੀ ਚ ਆ, ਕਾਲੀ ਜਰਸੀ ਆ ਗਈ ਆ।
ਬਿਲਕੁਲ ਜੀ, ਬਿਲਕੁਲ ਜੀ। ਵੇਖੋ ਵੀਰਿਓ, ਜਰਸੀ ਸਾਹੀਵਾਲ ਕ੍ਰੋਸ ਆ ਗਈ ਆ, ਚੰਗੀ ਵੈੜ ਆ ਹਨਾ ਜੀ।
ਫਿਰ ਉਸ ਵੈੜ ਆ। ਹਾਂਜੀ,
ਇਹ ਵੀ ਕੱਦ ਕਾਠ ਵਾਲੀ ਆ।
ਵੱਡੀ ਵੈੜ ਆ ਵੀਰ ਜੀ।
ਬਿਲਕੁਲ ਜੀ। ਤੋਰ ਦੇ, ਤੋਰ ਦੇ।
ਇਹ ਵੀ ਵੀਰ ਜੀ ਪਹਿਲਣ ਵੱਛੀ ਦੁੱਧ 13-14 ਕਿਲੋ ਚਵਾ ਦੂਗੀ।
ਬਿਲਕੁਲ ਬਿਲਕੁਲ। ਵੇਖੋ ਵੀਰਿਓ ਕੀ ਕਹਿਣਾ ਆ, ਠੰਡੀ ਸੀਲ ਵੈੜੀ ਆ ਗਈ ਆ, ਕੱਦ ਕਾਠ ਦੀ ਇਹ ਵੀ ਵੱਡੀ ਆ, ਲੰਮੀ ਬੇਲ ਆ।
ਹਾਂਜੀ,
ਲੈ ਵੀਰ ਜੀ ਲੈ।
ਵੱਛੀਆਂ ਗਰਮੀ ਵਾਲੀਆਂ ਵੀਰ ਜੀ ਲਿਆਂਦੀਆਂ ਸਾਰੀਆਂ, ਤੋਹਫੇ ਹੀ ਆ।
ਬਿਲਕੁਲ ਜੀ, ਤੋਹਫੇ ਹੀ ਆ ਜੀ। ਕ੍ਰੋਸ ਪਨ ਵੈੜ ਆ, ਚੰਗੀ ਸ਼ਾਨਦਾਰ ਵੈੜੀ ਆ ਵੀਰ ਜੀ। ਕਿੰਨੇ ਦਿਨ ਬਾਕੀ ਲੈ ਜੂ ਵੀਰੇ?
ਵੀਰ ਜੀ ਇਹ ਵੱਛੀ ਕੋ 5-7 ਦਿਨ ਲੈ ਜੂਗੀ।
5-7 ਦਿਨ ਬਾਕੀ ਆ।
ਹਾਂਜੀ,
ਠੀਕ ਹੈ ਜੀ, ਚੰਗੀ ਵੈੜ ਆ ਜੀ।
ਚੰਗੀ ਤਿਆਰ ਹੋਊਗੀ ਥੱਲਿਓਂ, 5-4 ਦਿਨ ਲੈ ਜੂਗੀ।
ਠੀਕ ਹੈ ਜੀ, ਠੀਕ ਹੈ
ਬਾਕੀ ਸੀਲ ਸਲੱਗ ਬੜੀ ਆ, ਐਦਾਂ ਹੀ ਬਹਿ ਜਾਓ।
ਬਿਲਕੁਲ।
ਹਾਂਜੀ
ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਵੀਰ ਜੀ ਵੱਛੀ ਦਾ ਮੁੱਲ ਜਾਇਜ਼ ਕਰਨਾ ਉੜਦੀਆਂ ਵਾਲਾ ਹੀ, ਕੋਈ 60 ਨਹੀਂ, ਕੋਈ 55 ਨਹੀਂ, 50 ਦੀ ਵੀਰ ਜੀ ਜੱਸ ਨੂੰ ਹੀ ਦੇ ਦਾਂਗੇ।
ਹਾਂਜੀ ਹਾਂਜੀ, 50 ਦੀ।
ਹਾਂਜੀ, ਕੋਈ ਮਾਨਤਾਨ ਕਰ ਦਾਂਗੇ, ਅੱਗੋਂ ਤੁਸੀਂ ਕਰਾ ਲਓ ਮਾਨਤਾਨ ਥੋੜਾ ਬਹੁਤ।
ਉਹ ਜਾਇਜ਼ ਹੀ ਆ, ਚਲੋ 3 ਕੀ ਛੱਡ ਦਿਓ ਵੀਰੇ, ਜ਼ਿਆਦਾ ਨਹੀਂ। 47,000 ਦੀ।
ਜਾਣ ਦਾਂਗੇ ਵੀਰ ਜੀ, ਜਾਣ ਦਾਂਗੇ।
ਹਾਂਜੀ, 47,000 ਦੀ। ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ, ਮਾਂ ਤਨ ਹੋ ਜੂ।
ਹਾਂਜੀ, ਫੋਨ ਲਾਵੇ ਕੋਈ ਵੀਰ।
ਠੀਕ ਹੈ ਜੀ, ਠੀਕ ਹੈ ਜੀ,
ਵੱਛੀ ਬਾਹਲੀ ਚੰਗੀ ਆ। ਆਹ ਜਰਸੀ ਆ ਗਈ ਆ ਵੀਰ ਜੀ 20 ਪਲੱਸ ਵਾਲੀ।
ਠੀਕ ਹੈ ਜੀ।
ਇਹ ਵੱਛੀ ਦੇਣ ਲੈ ਜੂਗੀ 12-13।
ਬਿਲਕੁਲ ਚੈੱਕ ਕਰੋ ਵੀਰ ਜੀ, ਕੀ ਕਹਿਣਾ ਹੈ, ਵੱਛੀ ਦੀ ਪਰਸਨੈਲਿਟੀ ਚੈੱਕ ਕਰੋ, ਨਿਗਾਹ ਨਿਗਾਹ ਕਰਨ ਲੱਗਿਆ।
ਦੂਜਾ ਸੂਆ ਵਾ ਓਰੀਜਨਲ, ਦੂਜਾ ਸੂਆ ਵਾਲੇ ਦਿਨ 12-13 ਖੜਦੀ, ਚੰਗੇ ਫਾਰਮ ਚੋਂ ਲਈ ਆ, ਚੰਗੀ ਕੁਆਲਿਟੀ ਵਾਲੀ ਵੈੜ ਆ, ਠੰਡੀ ਠੰਡੀ ਬੜੀ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਤੋਰ ਦਿਓ ਜੀ।
ਡਰਦੀਆਂ ਥੋੜੀਆਂ ਜਿਹੀਆਂ, ਰੱਸੇ ਘੱਟ ਪਾਉਂਦੇ, ਫਾਰਮਾਂ 'ਚ ਖੁੱਲੀਆਂ ਰਹਿੰਦੀਆਂ ਵੱਛੀਆਂ। ਲੈ ਆਓ ਅੰਕਲ, ਲੈ ਆਓ, ਡਰਦੀ ਥੋੜੀ।
ਬਿਲਕੁਲ ਬਿਲਕੁਲ। ਹਾਂਜੀ,
ਵੱਛੀਆਂ ਨਾ ਰੱਸੇ ਨਹੀਂ ਪਾਉਂਦੇ, ਫਾਰਮਾਂ 'ਚ ਖੁੱਲੀਆਂ ਰਹਿੰਦੀਆਂ, ਰੱਸੇ ਦੀਆਂ ਥੋੜੀਆਂ ਕਰਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਥੋੜੀ ਝੱਬੂ ਦੀ ਓਲ ਕਰਦੀ ਆ,
ਠੰਡੀ ਠੰਡੀ ਬੜੀ ਆ ਬਾਕੀ, ਢਿੱਲਾਂ ਢੁੱਲਾਂ ਬੜੀਆਂ, ਵੱਛੀ ਭਰ ਜੂਗੀ, ਦਿਨ 10 12 ਖੜਦੀ ਆ।
ਚੰਗੀ ਹੈ ਜੀ। ਬਿਲਕੁਲ
ਮਾਲ ਸਾਰਾ ਟੌਪ ਕਲਾਸ ਦੀ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਵੇਖੋ ਵੀਰੋ, ਚੰਗੀ ਵੈੜ ਆ, ਲਹੂ ਵਾਲੀ ਵੈੜ ਹੈ ਵੀ, ਜਰਸੀ ਪਿਓਰ ਚ ਆ ਗਈ ਆ।
ਵੱਡੀ ਵੱਛੀ ਆ
ਲੇਵਾ ਲੂਆ ਕੀ ਕਹਿਣੇ ਆ, ਕਿੰਨੇ ਦਿਨ ਬਾਕੀ ਆ ਵੀਰੇ ਦੱਸਿਓ?
ਵੀਰ, 12 13 ਦਿਨ ਵੱਛੀ ਲੈ ਜਾਊਗੀ।
ਠੀਕ ਆ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਕੋਈ 70 ਨਹੀਂ 75 ਨਹੀਂ, ਇਹ ਵੱਛੀ ਹਾਂ ਨਾ ਹੀ ਦੇ ਦਾਂਗੇ 62,000 ਦੀ।
ਤੇ ਕੀ ਮੁੱਲ ਕਰਨਾ ਵੀਰੇ ਇਹਦਾ? ਹਾਂਜੀ, 62,000 ਦੀ।
ਹਾਂਜੀ,
ਚਲੋ ਦੋ ਹੀ ਜਾਣ ਦਿਓ, 60 ਦੀ,
60 ਚੋਂ ਦੋ ਛੱਡ ਦਾਂਗੇ, 58 ਦੀ ਜੱਸ ਨੂੰ ਦੇ ਦਾਂਗੇ, ਕੋਈ ਵੀਰ ਭਰਾ ਆਵੇ ਛੋਟ ਛੱਪਾ ਕਰਾਂਗੇ।
58 ਦੀ। ਫੋਨ ਲਾਵੇ ਹਨਾ ਜੀ।
ਹਾਂਜੀ ਹਾਂਜੀ
ਬਾਕੀ ਵੀਰੇ ਇੱਕ ਵਾਰੀ ਚੈੱਕ ਕਰ ਲਓ ਫੇਸ ਕੁਆਲਿਟੀ, ਕੀ ਕਹਿਣੇ ਆ ਵੱਛੀ ਦੇ। ਨਿੱਘਾ ਨਿੱਘਾ ਕੰਨ ਲੱਗਿਆ, ਪਿਓਰ ਜਰਸੀ ਆ ਗਈ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ,
ਗਾੜੀ ਆ ਗਈ ਆ ਐਰ ਸ਼ਹਿਰ ਜਰਸੀ ਚ, ਪਾਨ ਦੇ ਪੱਤੇ ਵਾਲੀ ਵੱਛੀ ਆ ਵੀਰ ਜੀ।
ਠੀਕ ਹੈ ਜੀ। ਬਿਲਕੁਲ।
ਇਹ ਵੀ ਕੋਈ ਦਿਨ 2 ਲੈ ਜੇ, 4 ਲੈ ਜੇ, 5 ਲੈ ਜੇ, ਇੱਥੇ ਖੜੂ।
ਅੱਛਾ ਜੀ,
ਢਿੱਲਾਂ ਢੁੱਲਾਂ ਇਹਨੂੰ ਵੀ ਕਰਮਾਂ ਵਾਲੀ ਨੂੰ ਬੜੀਆਂ,
ਬਿਲਕੁਲ
ਚੰਗੀ ਕੁਆਲਿਟੀ ਵਾਲੀ ਆ, ਰੇਟ ਇਹ ਵੀ ਜਾਇਜ਼ ਦਵਾਂਗੇ।
ਠੀਕ ਹੈ।
15 16 ਕਿਲੋ ਵਾਲੀ ਵੈੜ ਆ। ਅੱਜ ਵੀਰ ਜੀ ਲਿਆਂਦੇ ਕੱਢ ਕੱਢ ਤੋਹਫੇ ਹੀ ਆ।
ਤੋਹਫੇ ਹੀ ਆ, ਤੋਹਫੇ ਹੀ ਆ ਜੀ।
ਹਾਂਜੀ ਹਾਂਜੀ
ਬਿਲਕੁਲ। ਲੈ ਲੈ
ਵੀਰ ਜੀ, ਆਪਣੇ ਰੇਟ ਜਾਇਜ਼ ਹੁੰਦੇ ਆ ਬਿਲਕੁਲ, ਥੋੜੀ ਜਿਹੀ ਕਮਾਈ ਰੱਖ ਕੇ ਆਪਾਂ ਦੇ ਦਿੰਨੇ ਆ।
ਬਿਲਕੁਲ ਵੀਰੇ। ਹਾਂਜੀ, ਤਾਂ ਹੀ ਪਸ਼ੂ ਜਲਦੀ ਵਿਕਦਾ ਵੀਰੇ ਤੁਹਾਡਾ।
ਹਾਂਜੀ, ਪਰਸੋਂ ਵੱਛੀਆਂ ਆਪਣੇ ਕੋਲ 10 ਹੀ ਵੇਗੀਆਂ ਸੀ, ਆ ਰਾਤ ਮਾਲ ਉਤਰਿਆ
ਰੇਟ ਜਾਇਜ਼ ਆ। ਠੀਕ ਹੈ ਜੀ, ਠੀਕ ਹੈ, ਰੇਟ ਜਾਇਜ਼ ਆ ਤੁਹਾਡਾ ਨਾ, ਤਾਂ ਕਰਕੇ ਇੱਕ ਪਸ਼ੂ ਸਾਫ ਸੁਥਰਾ ਹੁੰਦਾ। ਬਾਕੀ ਵੀਰੇ ਵੇਖ ਲਓ, ਲੇਵੇ ਲੂਵੇ ਦੀ ਬਹੁਤ ਸ਼ਾਨਦਾਰ ਆ, ਥਣ ਥੁਣ ਬਹੁਤ ਵਧੀਆ ਲੱਗਿਆ ਜੀ, ਚੰਗਾ ਥਣ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ, ਠੰਡੀਆਂ ਸੀਲ ਨੇ ਬਿਲਕੁਲ।
ਵੀਰ ਜੀ, ਜਾਇਜ਼ ਇਹ ਵੀ ਦੇ ਦਾਂਗੇ।
ਠੀਕ ਹੈ ਹਾਂਜੀ
ਇਹਦਾ ਕੋਈ ਵੱਛੀ ਦਾ ਕੋਈ 60 ਨਹੀਂ, ਕੋਈ 55 ਨਹੀਂ, ਇਹ ਵੀ ਵੱਛੀ ਵੀਰ ਜੀ 50 ਦੀ ਦੇ ਦਾਂਗੇ।
ਹਾਂਜੀ। 50 ਦੀ ਤਾਂ ਜਾਇਜ਼ ਆ ਵੀਰੇ।
ਹਾਂਜੀ,
ਚਲੋ ਤਿੰਨ ਜਾਣ ਦਿਓ, ਕਿਰਾਇਆ ਪੈਂਦਾ ਵੀਰਾਂ ਨੂੰ ਹਨਾ ਜੀ, ਕੋਈ ਵੀਰ ਦੂਰੋਂ ਆਉਂਦਾ।
ਜਾਣ ਦਾਂਗੇ ਵੀਰ ਜੀ। ਇੱਕ ਵਾਰੀ ਇੱਧਰ ਦਿਖਾਇਓ ਮਾੜਾ ਜਿਹਾ ਲਾਗੋਂ।
ਬਿਲਕੁਲ ਬਿਲਕੁਲ। ਵੇਖੋ ਵੀਰੇ,
ਬਾਹਲੀ ਚੰਗੀ ਆ, ਠੰਡੀ ਠੰਡੀ ਵੱਛੀ, ਢਿੱਲਾਂ ਢੁੱਲਾਂ ਬੜੀਆਂ, ਆਰਡਰ ਬਹੁਤ ਚੰਗਾ ਤਿਆਰ ਕਰਨ ਦੀ।
ਬਿਲਕੁਲ ਬਿਲਕੁਲ ਜੀ। ਬਾਕੀ ਕੋਈ ਵੀਰਾ ਫੋਨ ਲਾਵੇ ਵੀਰ ਜੀ, ਹੋਰ ਮਾਂ ਤਾਂ ਤੁਹਾਡੇ ਹੋ ਜਾਣਗੇ।
ਫੋਨ ਲਾਵੇ। ਆ ਵੀ ਪਿਓਰ ਜਰਸੀ ਵੈੜ ਆ, ਦਿਨ ਵੱਛੀ ਲੈ ਜੂਗੀ 12 13।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ ਦੂਜਾ ਸੂਆ ਜੇ।
ਠੀਕ ਹੈ ਜੀ।
ਘੁਮਾ ਲਿਓ
ਇਹ ਠੀਕ ਤੋਰ ਦਿਓ ਜੀ। ਬਾਕੀ ਦਿਨ ਕਿੰਨੇ ਬਾਕੀ ਹੈ ਵੀਰ ਜੀ ਇਹਦੇ?
ਵੀਰ, 15 16 ਦਿਨ ਲੈ ਜੂਗੀ।
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਵੀਰੇ ਥੋੜਾ ਜਿਹਾ ਲਿੱਸਾ ਪਨ ਆ ਗਿਆ ਵਾ, ਬਾਕੀ ਚੰਗੀ ਆ ਜੀ, ਕਿਉਂ ਰੁੱਖੀ ਆ ਥੋੜੀ ਜੀ ਹਨਾ ਜੀ, ਥੋੜੀ ਰੁੱਖੀ ਆ ਤਾਂ ਰੁੱਖੀ ਦੱਸਣੀ ਆ, ਬਾਕੀ ਚੰਗੀ ਆ ਜੀ, ਹੈ ਵਜਨ ਵਾਲੀ ਆ, ਥੋੜਾ ਰੁੱਖਾਪਨ ਆ ਗਿਆ ਹੱਡੋਂ।
ਹਾਂਜੀ ਹਾਂਜੀ, ਥੋੜੀ ਜਿਹੀ ਇਹ ਦੂਜੀਆਂ ਨਾਲੋਂ ਥੋੜੀ ਲਿੱਸੀ ਆ। ਹਾਂਜੀ ਹਾਂਜੀ ਹਾਂਜੀ, ਜੋ ਕੋਈ ਵੀਰ ਹੈਗਾ ਸੱਚਾਈ ਦੱਸਾਂਗੇ ਜਿਹੜੀ।
ਬਿਲਕੁਲ ਜੀ, ਸੱਚਾਈ ਬਿਲਕੁਲ ਜੀ,
ਹਾਂਜੀ, ਇਹ ਥੋੜੀ ਰੁੱਖੀ ਆ, ਇਹ ਆਪਾਂ ਰੁੱਖੀ ਦੱਸਾਂਗੇ, ਜਿਹੜੀਆਂ ਵੱਡੀਆਂ ਵੈੜਾਂ ਉਹ ਵੱਡੀਆਂ।
ਵੱਡੀਆਂ ਦੱਸਾਂ। ਬਿਲਕੁਲ ਬਿਲਕੁਲ।
ਹਾਂਜੀ, ਇਹ ਵੈੜ ਜਾਇਜ਼ ਵੀਰ ਜੀ ਦੇ ਦੇਣੀ ਆ।
ਕਿੰਨੇ ਦੀ ਵੀਰ ਜੀ ਜਾਂਦੀ ਹੈ?
ਕੋਈ ਇਹਦਾ 45 ਨਹੀਂ, ਕੋਈ 50 ਨਹੀਂ, ਇਹ 42,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 42 ਦੀ, ਪੂਰੇ 40 ਦੀ ਜਾਣ ਦੋ ਵੀਰੇ।
ਹਾਂਜੀ, ਜਾਣ ਦਾਂਗੇ ਵੀਰੇ, ਤਿੰਨ ਤਿੰਨ ਹੋਰ ਛੱਡ ਦਾਂਗੇ, 37 ਦੀ ਵੀਰ ਹਾਂ ਨਹੀਂ ਦੇ ਦਾਂਗੇ।
ਹਾਂਜੀ, ਜਾਇਜ਼ ਆ, ਕੋਈ ਵੀਰ ਸਾਂਭ ਲੂਗਾ, ਸਾਂਭ ਦਾ ਮੁੱਲ ਦੇ ਕੇ ਜਾਊ। ਠੀਕ ਹੈ ਵੀਰੇ, ਜਾਇਜ਼ ਆ ਜੀ।
ਹਾਂਜੀ, ਆ ਗਈ ਸੂਈ ਸਵਾਈ, ਮਗਰ ਵੱਛੀ ਇਹਦੇ।
ਚਲੋ ਠੀਕ, ਬਿਲਕੁਲ। ਵੇਖੋ ਵੀਰੇ ਕੀ ਕਹਿਣੇ ਆ, ਫੇਸ ਕੁਆਲਿਟੀ ਚੈੱਕ ਕਰੋ ਵੈੜ ਦੀ।
ਇਹ ਕੀ ਜੀ ਵੈੜ ਨੂੰ ਬੂਥੀ ਲੱਗੀ ਆ, ਖਰਗੋਸ਼ ਵਾਂਗ ਨਿੱਕਾ ਨਿੱਕਾ ਕੰਨ ਲੱਗਾ।
ਬਿਲਕੁਲ ਜੀ, ਚੰਗੀ ਟੌਪ ਕਲਾਸ ਵੈੜ ਆ ਗਈ ਆ ਜੀ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰਿਓ, ਚੰਗੀ ਵੈੜ ਆ, ਲੰਮੀ ਬੇਲ ਆ, ਵਜਨ ਵਾਲੀ ਆ, ਜਾਤ ਨਸਲ ਫੁੱਲ ਆ, ਥਣ ਥੁਣ ਚਵਾਈ ਵਾਲਾ ਲੱਗਿਆ ਜੀ।
ਮਗਰ ਵੱਛੀ ਇਹਦੇ ਜਰਸੀ।
ਠੀਕ ਹੈ ਵੀਰੇ, ਠੀਕ ਹੈ ਜੀ। ਦੋ ਹੀ ਵੈੜਾਂ ਹੋ ਗਈਆਂ ਫਿਰ ਹਨਾ ਜੀ, ਮਗਰ ਹੀ ਵੱਛੀ ਆ ਗਈ ਹੈ।
ਹਾਂਜੀ ਹਾਂਜੀ,
ਦਿਖਾ ਦੇ ਵੱਛੀ ਮਗਰ।
ਠੀਕ ਹੈ ਜੀ। ਆ ਗਈ ਵੱਛੀ, ਉਹ ਅਗਲੀ ਵੱਛੀ ਆ ਗਈ।
ਨਹੀਂ ਗਾੜਦੀ ਵੀਰ ਜੀ, ਬੰਦ ਅੰਕਲ, ਵੱਛੀ ਦਿਖਾ ਦਈਏ।
ਠੀਕ ਹੈ ਜੀ,
ਵੱਛੀ ਪਿਓਰ ਜਰਸੀ ਹੈ।
ਬਿਲਕੁਲ ਬਿਲਕੁਲ ਜੀ।
ਆ ਵੱਛੀ ਆ ਵੀਰੇ, ਇਹਦੇ ਕੋਲ 8 9 7 8 ਕਿਲੋ ਦੁੱਧ ਇਸ ਟਾਈਮ ਰੈਡੀ, ਅੱਜ ਹੀ ਆਈ ਆ।
ਅੱਛਾ ਜੀ,
ਘਰ ਵਾਲਿਆਂ ਨੇ ਸਾਨੂੰ ਦੱਸਿਆ 10 ਕਿਲੋ, ਪਰ ਆਪਾਂ 8 ਕਿਲੋ ਕਵਾਂਗੇ ਕਿਉਂਕਿ ਅੱਜ ਹੀ ਆਈ ਆ ਆਪਣੇ ਕੋਲ, ਕਿਸੇ ਦੇ ਘਰੇ 2 ਕਿਲੋ ਜਾ ਕੇ ਵੱਧ ਨਿਕਲੇ ਉਹਦਾ ਫਾਇਦਾ।
ਠੀਕ ਹੈ ਜੀ। ਅੱਜ ਹੀ ਆਈ ਆ। ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ ਸੱਚਾਈ ਦਾ ਮੁੱਲ ਆ।
ਹਾਂਜੀ ਹਾਂਜੀ,
ਹਾਂਜੀ, ਤੇ ਆਪਣਾ ਕੀ ਮੁੱਲ ਕਰ ਲਈਏ ਵੀਰ ਜੀ ਇਹਦਾ?
ਇਹ ਵੀ ਵੀਰ ਜੀ 40 ਦੀ ਦੇ ਦਾਂਗੇ, 40 ਦੀ।
ਇਹ ਵੀ 40 ਦੀ।
ਇਹ ਵੱਛੀ ਅੱਜ ਹੀ ਆਪਣੇ ਕੋਲ ਆਈ ਆ, ਵੱਛੀ 2-4 ਦਿਨ ਸਾਂਭ ਲਈ, ਦੁੱਧ 14-15 ਕਿਲੋ ਕਰ ਜੂਗੀ।
ਠੀਕ ਹੈ ਜੀ।
ਨਾ ਬੱਚਾ ਮਗਰ ਵੱਛੀ।
ਇਹਦਾ ਵੀ ਜਾਣ ਦੇ ਵੀਰੇ 2000 ਛੱਡ ਦਿਓ 40 ਚ।
ਛੱਡ ਦਾਂਗੇ ਵੀਰ ਜੀ 38।
ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ, ਫੋਨ ਵੀਰੇ ਜ਼ਰੂਰ ਲਾਇਓ, ਪਤਾ ਨਹੀਂ ਕਿੱਥੇ ਮਾਨਤਨ ਹੋਏ ਨਾ ਵਾ, ਜਾਇਜ਼ ਹੀ ਵੀਰਾਂ ਨੂੰ ਦੇ ਦੇਣੇ ਪਸ਼ੂ।
ਫੋਨ ਵੀਰ ਭਰਾ ਲਾਵੇ, ਮਾਨਤਾਨ ਹੋਣਗੇ।
ਇਹ ਝੁੰਗੀ ਵੈੜ ਆ ਗਈ ਹਨਾ ਜੀ।
ਹਾਂਜੀ,
ਬਿਲਕੁਲ ਜੀ, ਚਿੱਟੇ ਸਿੰਗ ਦੀ ਆ ਗਈ ਆ।
ਚਿੱਟੇ ਸਿੰਗ ਦੀ ਝੁੰਗੀ ਵੈੜ।
ਬਿਲਕੁਲ ਜੀ, ਕਰਮਾਂ ਵਾਲੀ ਮੰਨੀ ਜਾਂਦੀ ਆ ਹਨਾ ਜੀ।
ਹਾਂਜੀ ਹਾਂਜੀ
ਠੀਕ ਆ ਜੀ, ਦਿਨ ਲੈ ਜੂ 10 ਵੀਰ,
ਹਾਂਜੀ, 5-7 ਦਿਨ ਇਹ ਵੀ ਲੈ ਜੂਗੀ, ਹਫਤੇ ਦੇ ਲਾਗੇ ਬੰਨੇ।
ਇਹ ਹਫਤਾ ਲੈ ਜੂ ਹਨਾ ਜੀ।
ਖਿਲਾਰਿਓ ਅੰਕਲ, ਠੰਡੀ ਠੰਡੀ ਇਹ ਵੀ ਬਾਲੀ ਆ, ਆਹ ਦੇਖੋ
ਠੀਕ ਹੈ, ਬਿਲਕੁਲ ਜੀ। ਵੇਖੋ ਵੀਰੇ, ਥਣ ਤਾਂ ਚਵਾਈ ਵਾਲਾ ਫੁੱਲ ਲੱਗਿਆ, ਚੰਗੀ ਵੈੜੀ ਆ, ਝੁੰਗੀ ਆ ਗਈ ਆ, ਚਿੱਟੇ ਸਿੰਗ ਦੀ, ਕਰਮਾਂ ਵਾਲੀ ਮੰਨੀ ਜਾਂਦੀ ਆ ਜੀ, ਚੰਗੀ ਆ ਜੀ।
ਚਿੱਟੇ ਸਿੰਗ ਦੀ। ਪੁਰਾਣੇ ਬੁੱਢੇ ਕਹਿੰਦੇ ਝੁੰਗਾ ਬੋਲਦ ਲੱਲੋ ਦਰਿਆਓਂ ਪਾਰ।
ਬਿਲਕੁਲ ਜੀ। ਬਾਕੀ ਬਣੂ ਵੀਰੇ ਚੰਗੀ ਹੈ ਨਾ ਜੀ, ਲੇਵਾ ਚੰਗਾ ਮਾਰੂ।
ਹਾਂਜੀ ਹਾਂਜੀ, ਹਲੇ ਦਿਨ 10 ਲੈ ਜੂਗੀ।
ਬਿਲਕੁਲ ਜੀ। ਬਾਕੀ ਰੇਟ ਨਿਕਾ ਜਾ ਹਨਾ ਜੀ।
ਇਹਦਾ ਵੀਰ ਜੀ ਕੋਈ 40 ਨਹੀਂ, ਕੋਈ 35 ਨਹੀਂ, ਇਹ 33,000 ਦੀ ਜੱਸ ਨੂੰ ਹੀ ਦੇ ਦਾਂਗੇ।
ਹਾਂਜੀ ਹਾਂਜੀ, 33 ਦੀ।
ਹਾਂਜੀ,
ਹਾਂਜੀ,
ਬਿਲਕੁਲ ਜੀ, ਵੱਦਰ ਬਹੁਤ ਆ ਹਨਾ ਜੀ, ਢਿੱਲ ਬਹੁਤ ਆ, ਬਣੂ ਬਹੁਤ ਜ਼ਿਆਦੀ।
ਢੇਰ ਢੂਰ ਬਹੁਤ ਹੈ ਜੀ। ਹਾਂਜੀ ਹਾਂਜੀ
ਬਿਲਕੁਲ ਜੀ, ਦਿਨ 10 ਲੈ ਜੂ। ਬਾਕੀ ਵੀਰੇ ਦੋ ਹੀ ਜਾਣਦੇ ਹੋਰ ਗਾ
ਹਾਂਜੀ ਹਾਂਜੀ
31 ਦੀ ਦੇ ਦਾਂਗੇ ਵੀਰ ਜੀ, ਫੋਨ ਲਾਵੇ।
31 ਦੀ। ਬਾਕੀ ਉਹ ਵੀਰ ਫੋਨ ਲਾਓ ਹਨਾ ਜੀ, ਫੋਨ ਲਾਵੇ।
ਗਾੜੀ ਆ ਗਈ ਸਾਹੀਵਾਲ ਵੱਛੀ, ਗਰਮੀਆਂ ਦਾ ਤੋਹਫਾ, ਤੇ ਭਾ ਇਹਦਾ ਨਿੱਕਾ ਜਿਹਾ ਉੜਦੀਆਂ ਵਾਲਾ।
ਅੱਛਾ ਜੀ, ਉੜਦੀਆਂ ਵਾਲਾ।
ਇਹ ਹਿਸਾਬ ਨਾਲ ਫਰਿੱਜ ਹੀ ਵੀਰਾਂ ਨੂੰ ਦੇ ਦੇਣੀ ਆ।
ਬਾਕੀ ਵੇਖੋ ਵੀਰਿਓ, ਕੰਨ ਕੁੰਨ ਚੈੱਕ ਕਰੋ, ਕੀ ਕਹਿਣੇ ਆ, ਘੱਟ ਘੱਟ ਲਾਏ ਹਨਾ ਜੀ।
ਹਾਂਜੀ ਹਾਂਜੀ।
ਜਾਣ ਚੰਗੀ ਵੈੜੀ ਆ ਗਈ ਆ, ਰਾਜੀ ਆ ਜੀ।
ਦਿਨ ਵੀਰ ਜੀ ਵੱਛੀ ਲੈ ਜੂਗੀ ਇਹ ਵੀ 12-13 ਦਿਨ ਲੈ ਜੂਗੀ।
ਬਿਲਕੁਲ ਜੀ,
ਝੋਲੀ ਝਾਲੀ ਬੜੀ ਚੰਗੀ, ਥੱਲੋਂ ਦਿਖਾ ਦਿਓ।
ਬਿਲਕੁਲ। ਵੇਖੋ ਵੀਰੋ, ਲਹੂ ਵਾਲੀ ਵੈੜੀ ਆ, ਗੋਲ ਮਟੋਲ ਆ, ਰਾਜੀ ਫੁੱਲ ਆ, ਚੰਗੀ ਵੈੜੀ ਆ ਜੀ। ਫੇਸ ਕੁਆਲਿਟੀ ਦੀ ਵੀ ਸ਼ਾਨਦਾਰ ਆ, ਚੈੱਕ ਕਰ ਲਓ। ਘੁਮਾ ਦਿਓ ਜੀ।
ਚੱਲ ਪੁੱਤ।
ਵੇਖੋ ਜੀ,
ਬਾਕੀ ਸ਼ਾਹੀ ਵਾਲੇ ਠੰਡੀ ਧੀਰੀ ਖਿਲਾ ਰਹੇ ਹੋ ਅੰਕਲ, ਥੋੜੀ ਡਰਦੀ ਆ।
ਬਿਲਕੁਲ ਜੀ।
ਬਾਕੀ ਇਹ ਨਹੀਂ ਸ਼ਾਹੀ ਵਾਲੇ ਗਰਮ ਹੋਊਗੀ, ਠੰਡੀ ਆ।
ਵੇਖੋ ਵੀਰੋ, ਥਣ ਥੁਣ ਵੀ ਚੰਗਾ ਲੱਗਿਆ ਜੀ, ਮੋਟੇ ਥਣ ਲੱਗਿਆ, ਚਵਾਈ ਵਾਲੇ ਥਣ ਵਧੀਆ ਲੱਗਿਆ ਜੀ। ਕੰਨ ਵੀ ਖਰਗੋਸ਼ ਦੇ ਕੰਨਾਂ ਵਾਂਗੂ ਹਨਾ ਵੀਰੇ।
ਹਾਂਜੀ ਹਾਂਜੀ,
ਚੰਗੀ ਵੈੜੀ ਆ ਜੀ, ਲਹੂ ਵਾਲੀ ਆ।
ਆ ਉਹਦੇ ਉੱਪਰ ਬੈਠੀ ਆ।
ਬਾਕੀ ਰੇਟ ਵੀਰ ਦਾ ਇਹਦਾ ਵੀ ਜਾਇਜ਼ ਹਨਾ ਜੀ।
ਜਾਇਜ਼ ਜਾਇਜ਼।
ਠੀਕ ਹੈ ਜੀ।
ਹਲ
ਫਟ ਨਾ ਕਰਦੇ ਅੱਗੇ।
ਅੰਕਲ ਕੋ ਕਰਾਉਣਾ ਮੁੱਲ ਇਹਦਾ, ਅੰਕਲ ਕੋ ਕਰਾਉਣਾ ਵੀਰ ਜੀ।
ਹਾਂਜੀ ਵੀਰ ਜੀ, ਹਾਂਜੀ ਚਲੋ
ਇਹ 35 ਦੀ ਹਾਂ ਨਹੀਂ ਦੇ ਦਾਂਗੇ, ਬਾਕੀ ਅੰਕਲ ਕੋ ਛੋੜ ਛੱਪਾ ਕਰਾ ਲਓ।
ਕਰ ਦਾਂਗੇ ਜੀ।
ਮੈਂ ਨਾ ਬੱਤੀ ਦੇ ਦਈਏ।
32 ਦੀ, 30 ਦੀ।
30 ਦੀ ਜੱਸ ਨਾਲ ਵੀਰ ਜੀ ਦੇ ਦਾਂਗੇ, 30 ਦੀ।
ਬਿਲਕੁਲ ਜੀ,
ਇਹ ਤੋਹਫਾ ਜੇ ਕਰੇ ਆਪਣਾ ਚੌਂਕੇ ਦੇ ਵਿੱਚ ਬੰਨ ਕੇ ਚੋਣ ਆਈ ਆ ਖੁੱਲੇ ਥਾਂ 'ਚ।
ਬਿਲਕੁਲ ਵੀਰੇ, ਬਿਲਕੁਲ ਭਾਜੀ, ਬਿਲਕੁਲ ਜੀ,
ਆ ਪਿੱਛੋਂ ਦਿਖਾ ਦਿਓ, ਪਿਛਲਾ ਸ਼ਾਇਦ ਦਿਖਾ ਦਿਓ
ਵੇਖੋ ਠੰਡੀ
ਬਿਲਕੁਲ।
ਬੱਚੀ।
ਵੇਖੋ,
ਵੇਖੋ ਵੀਰੇ, ਚੰਗੀ ਆ, ਪਲੀ ਜੁੜੀ ਆ, ਰੇਟ ਜਾਇਜ਼ ਆ 30,000 ਦੀ।
ਅੰਗੂਰਾਂ ਵਰਗੇ ਵੀਰ ਜੀ ਥਣ ਲੱਗੇ ਆ।
ਬਿਲਕੁਲ ਜੀ, ਘਰੇ ਬੱਜੀ ਸੋਹਣੀ ਲੱਗੂ ਹਨਾ ਜੀ।
ਵੇਖੋ ਥਣ, ਥਣ ਕੁਆਲਿਟੀ ਵੇਖੋ। ਹਾਂਜੀ
ਹਾਂਜੀ ਹਾਂਜੀ
ਬਾਕੀ ਠੰਡੀ ਸੀਲ ਆ।
ਹਾਂਜੀ, ਤੋਹਫਾ ਹੀ ਆ ਜੇ, ਤੋਹਫਾ ਹੀ ਤੋਹਫਾ।
ਹਾਂਜੀ।
ਬਿਲਕੁਲ ਬਿਲਕੁਲ, ਤੋਹਫਾ ਹੀ ਆ ਜੀ।
ਗਾੜੀ ਇੱਕ ਹੋਰ ਆ ਗਿਆ ਛੋਟਾ ਭਾ।
ਅੱਛਾ ਜੀ,
ਇਹ ਗਿਫਟ ਪਾ ਦੇ 24-25 ਦਾ।
ਬਿਲਕੁਲ ਜੀ। ਵੇਖੋ ਵੀਰਿਓ, ਇਹ ਵੀ ਚੰਗੀ ਗਾਂ ਆ ਗਈ ਆ।
ਇਹ ਵੀਰ ਜੀ
ਇਹ ਗਿਫਟ ਪਾ ਦਾਂਗੇ ਹਵਾਈ ਮੁੱਲ ਦਾ।
ਅੱਛਾ ਜੀ, ਇਹ ਗਿਫਟ ਹੀ ਭਾਈਆਂ ਦੇ
ਹਾਂਜੀ ਹਾਂਜੀ,
ਇਹ ਦਿਨ ਹੁਣ ਵੀਰ ਜੀ 10 ਲੈ ਜਾਊਗੀ, 10 ਤੋਂ 11 ਦਿਨ।
ਜਾਣ ਦੇਣਾ। ਠੀਕ ਹੈ ਜੀ, ਰਾਜੀ ਬਹੁਤ ਆ ਹਨਾ ਜੀ।
ਹਾਂਜੀ ਹਾਂਜੀ, ਗੋਲ ਮਟੋਲ ਹੈ। ਇਹ ਵੀ ਭਾ ਛੋਟੇ ਜਿਹੇ ਦੇ ਦੇਣੀ ਆ।
ਠੀਕ ਹੈ ਜੀ, ਰੇਟ ਨਿਗਾਹ ਜੀ।
ਹਾਂਜੀ, ਫੁੱਟਦੀਆਂ ਵਾਲੇ ਤੇ ਪਹਿਲੇ ਫੋਨ ਤੇ ਜਾਣ।
ਠੀਕ ਹੈ। ਇਹ ਦਿਨ ਕਿੰਨੇ ਲੈ ਜੂ ਵੀਰ?
ਦਿਨ ਵੀਰ 12 ਲੈ ਜਾਊਗੀ, 10 11 12।
ਠੀਕ ਹੈ ਜੀ, ਲੈ ਆਇਓ ਜੀ।
12 ਲੈ 14 ਲੈ।
ਅੱਛਾ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹ ਸੀਲ ਠੰਡੀ ਇਹ ਵੀ ਜਿੱਦਾਂ ਮਰਜ਼ੀ ਕੋਈ ਥੱਲੇ ਪਾਵੇ। ਅਰੇ ਥੱਲੇ ਬਸ ਬਸ।
ਇਹਦਾ ਰੇਟ ਵੀਰ ਜੀ ਇੱਥੇ ਕਰ ਦਿੰਦੇ ਆ।
ਇਹਦਾ ਗਿਫਟ ਹੀ ਪਾ ਦਈਏ ਮਨਦੀਪ।
ਚਲੋ ਕਰ ਦੋ,
ਗਿਫਟ ਹੀ ਪਾ ਦਿਓ।
ਹਵਾਈ ਭਾ ਕਰਦੀ ਹੈ ਲਾਸਟ ਤੇ, ਇਹਦੇ ਥੋੜੀ ਸਵਾਲੀ ਦੇ ਦਈਏ ਕਿਸੇ ਨੂੰ।
ਕਰ ਦੋ।
ਹਾਂਜੀ, ਜਾਣ ਦਿਓ ਜੀ।
ਹਾਂਜੀ, ਮੋਲ ਤੇ ਭਾਵੇਂ ਕੋਈ 34 35 ਕਰਾਵੇ, ਪਰ ਮਨਦੀਪ ਕਿੰਨਾ ਕਰ ਦਈਏ?
ਹਾਂਜੀ,
ਹਾਂ ਨਾ ਵੀਰ ਜੀ ਦੇ ਦਾਂਗੇ 24,000 ਦੀ,
24,000 ਦੀ
ਹਾਂਜੀ ਹਾਂਜੀ,
24 ਦੀ।
ਭਾਈ ਵੇਖ ਲਓ। ਠੀਕ ਹੈ ਜੀ,
ਬਿਲਕੁਲ ਬਿਲਕੁਲ ਯਾਦ ਕਰਦਾ ਇਹ ਮੁੰਡੇ ਦੀ ਕਿਹਨਾਂ ਵੱਢ ਕੇ ਸੁੱਟਦੀ ਆ।
ਐਂ
ਬਿਲਕੁਲ ਬਿਲਕੁਲ ਜੀ,
ਹਾਂਜੀ ਹਾਂਜੀ।
ਕੋਈ 34 ਨਹੀਂ ਪੈਂਦੀ, 24,000 ਦੀ ਵੀਰ ਕੋਈ ਨਜ਼ਾਰੇ ਲਵੇ।
ਬਿਲਕੁਲ ਬਿਲਕੁਲ ਜੀ। ਮੈਂ ਤਾਂ ਵੀਰੇ ਹੈਰਾਨ ਹੋ ਗਿਆ, 24,000 ਪੱਕੀ 24,000 ਦੀ ਦੇ ਦੇਣੀ ਆ, ਕੋਈ ਮਖੌਲ ਨਹੀਂ ਕਰਦੇ।
ਹਾਂਜੀ, 24,000 ਦੀ ਵੀਰ ਦੇ ਦਾਂਗੇ। ਨਾ ਵੀਰ, ਮਾਲ ਬਾਕੀ ਸਾਰਾ ਵਿਕਣ ਵਾਲਾ, ਇਹ ਨਾ ਕੋਈ ਵੀਰ ਆਖੇ ਵਿਕਿਆ ਤੇ ਰੇਟ ਜਾਇਜ਼ ਪਾਉਂਦੇ ਆ।
ਵੇਖਿਓ ਜਾਇਜ਼ ਪਾਉਂਦੇ ਆ।
ਮਾਲ ਸਾਰਾ ਵਿਕਣ ਵਾਲਾ, ਬਾਕੀ ਵੀਰ ਭਰਾ ਆਓ ਫਾਰਮ ਤੇ, ਕਰੋ ਵਿਜ਼ਿਟ, ਵੇਖੋ ਮਾਲ।
24,000 ਚੋਂ ਮਾਨਤਨ ਹੋ ਜੂ।
ਹਾਂਜੀ, ਹੋ ਜੂ ਮਾਨਤਾਨ।
ਵੇਖੋ ਵੀਰਿਓ ਕੀ ਕਹਿਣੇ ਆ, ਰੇਟ ਜਾਇਜ਼ ਆ, ਨਿੱਕੇ ਨਿੱਕੇ ਮੁੱਲ ਹਨਾ ਜੀ।
ਤੇ ਬਾਕੀ
ਬਿਲਕੁਲ।
ਬਾਕੀ
ਠੀਕ ਹੈ ਜੀ। ਬਾਕੀ ਜਾਇਜ਼ ਮੁੱਲ ਆ ਵੀਰ ਉਹਨਾਂ ਦੇ, ਛੋਟੇ ਛੋਟੇ ਮੁੱਲ ਆ ਵੀਰਿਓ। ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰੇ, ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆ ਜਾਓ, ਆਪ ਦੀ ਚਵਾਈ ਕਰੋ, ਪਾਸ ਕਰੋ, ਹਨਾ ਵੀਰੇ?
ਹਾਂਜੀ, ਤੇ ਬਾਕੀ ਕੋਈ ਵੀਰ ਭਰਾ ਵੀਡੀਓ ਇੱਕ ਦੋ ਦਿਨ ਲੇਟ ਹੋ ਜਾਂਦੀ, ਫੋਨ ਲਾ ਕੇ। ਹਰ ਟਾਈਮ ਵੀਰ ਜੀ 10 11 ਪਸ਼ੂ ਖੜੇ ਰਹਿੰਦੇ ਆ।
ਬਿਲਕੁਲ ਜੀ।
ਪਰਸੋਂ ਵੀ ਆਪਣੇ ਕੋਲ 10 11 ਵੱਛੀਆਂ ਵੇਖੀਆਂ, ਕੋਈ ਵੀਰ ਭਰਾ ਫੋਨ ਲਾ ਕੇ ਪੁੱਛੇ।
ਠੀਕ ਹੈ ਜੀ।
ਹਾਂਜੀ।
ਬਾਕੀ ਹਰ ਟਾਈਮ ਪਸ਼ੂ ਆਪਣੇ ਕੋਲੇ ਹੁੰਦੇ ਆ ਨਾ ਜੀ?
ਆਪਣੇ ਕੋਲ 7-8 ਪਸ਼ੂ 10 ਖੜੇ ਹੁੰਦੇ ਹਰ ਟਾਈਮ, ਨਿੱਕੇ ਨਿੱਕੇ।
ਰੇਟ ਵੀ ਨਿੱਕੇ ਨਿੱਕੇ ਹੁੰਦੇ ਆ। ਬਿਲਕੁਲ ਜੀ, ਕੋਈ ਵੱਡੇ ਮੁੱਲ ਨਹੀਂ ਆ, ਕੋਈ 60 65 ਨਹੀਂ ਆ, 30 35 ਵੱਟਾ, 40 ਵੱਟਾ, ਹਨਾ ਜੀ?
ਹਾਂਜੀ, ਛੋਟੇ ਛੋਟੇ ਮੁੱਲ ਆ। ਹਾਂਜੀ ਹਾਂਜੀ ਹਾਂਜੀ, ਸਾਰੇ ਵੱਡੇ ਹੈਗੇ ਆ ਵੀਰ ਜੀ ਆਪਣੇ।
ਬਿਲਕੁਲ ਜੀ, ਸਾਰੇ ਵੱਟੇ ਹੁੰਦੇ ਆ ਕੋਲੇ, ਹਨਾ ਜੀ?
ਹਾਂਜੀ ਹਾਂਜੀ, ਵੱਡੇ ਛੋਟੇ ਭਰਾ।
ਬਿਲਕੁਲ ਜੀ। ਵੇਖੋ ਵੀਰਿਓ, ਰੇਟ ਵੀਰ ਉਹਨਾਂ ਦੇ ਜਾਇਜ਼ ਹੁੰਦੇ ਆ। ਬਾਕੀ ਇੱਥੇ ਆਓ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਬਾਕੀ ਪਸ਼ੂ ਵੀਰ ਉਹਨਾਂ ਦੇ ਸਾਫ ਸੁਥਰੇ ਹੁੰਦੇ ਆ, ਲੰਮੇ ਟਾਈਮ ਤੋਂ ਕੰਮ ਚੱਲਦਾ ਵੀਰ ਉਹਨਾਂ ਦਾ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਮਨਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ।
ਹਾਂਜੀ, ਠੀਕ ਹੈ ਵੀਰੇ।
ਹਾਂਜੀ, 9872902905।
ਫੋਨ ਨੰਬਰ ਦੱਸ ਦਿਓ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।